ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਢੂੰਢੇਂਦੀਏ ਸੁਹਾਗ ਕੂ ਤਉ ਤਨ ਕਾਈ ਕੋਰ, ਜਿਨ੍ਹਾਂ ਨਾਉ ਸੁਹਾਗਣੀ ਤਿਨਾ ਝਾਕ ਨਾ ਹੋਰ। ਸਿੱਖ ਧਰਮ ਅੰਦਰ ਇਸਤਰੀ ਜਾਤੀ ਦਾ ਦਰਜਾ ਬਰਾਬਰ ਹੋਣ ਕਰਕੇ ਜਿੱਥੇ ਇਸ ਨੂੰ ਬਾਕੀ ਸਭ ਬਰਾਬਰ ਦੇ ਅਧਿਕਾਰ ਹਨ, ਉੱਥੇ ਵਿਆਹ ਵੇਲੇ ਨਿਰਬਾਹ ਦੀ ਸਿੱਖਿਆ ਵੀ ਬਰਾਬਰ ਹੀ ਦਿੱਤੀ ਜਾਂਦੀ ਹੈ।
ਕੱਲ੍ਹ ਦੀ ਤਿਆਰੀ ਹੋਣ ਡਈ ਹੈ।
ਜਿੱਥੇ ਪਤੀ ਲਈ ਪਤਨੀ ਬਰਤਾ ਰਹਿਣਾ ਅਤਿਅੰਤ ਲਾਜ਼ਮੀ ਹੈ, ਉੱਥੇ ਇਸਤਰੀ ਲਈ ਵੀ ਅਜਿਹੇ ਕੁਝ ਮਰਿਆਦਾ ਦੇ ਅੰਗ ਨਿਸ਼ਚਿਤ ਕੀਤੇ ਗਏ ਹਨ, ਜਿਨ੍ਹਾਂ ਨਾਲ ਇੱਕ ਲੜਕੀ ਤੋਂ ਬਦਲ ਕੇ ਚੰਗੀ ਸੁਹਾਗਵੰਤੀ ਪਤਨੀ ਕਹਿਲਾ ਸਕਦੀ ਹੋਵੇ। ਭਾਈ ਗੁਰਦਾਸ ਜੀ ਨੇ ਇੱਕ ਕਬਿਤ ਅੰਦਰ ਬੜੀ ਮਿੱਠੀ ਅਸੀਸ ਦਿੰਦਿਆਂ ਬੜੀ ਕੀਮਤੀ ਗੱਲ ਵੀ ਸਮਝਾ ਦਿੱਤੀ ਕਿ ਹੇ ਬਾਲੜੀ, ਪੇਕੇ ਘਰ ਵਿੱਚੋਂ ਮਿਲਦਾ ਪਿਆਰ ਕੇਵਲ ਤੇਰੇ ਲਾਡਲੇਪਨ ਕਰਕੇ ਹੈ, ਪਰ ਯਾਦ ਰੱਖੀਂ, ਸਹੁਰੇ ਘਰ ਵਿੱਚ ਲਾਡ ਪਿਆਰ ਮਗਰੋਂ ਪ੍ਰਾਪਤ ਹੋਣਾ ਹੈ, ਉੱਥੇ ਸਭ ਤੋਂ ਪਹਿਲਾਂ ਤੇਰੀ ਥਾਂ ਗੁਣਾਂ ਕਰਕੇ ਬਣਨੀ ਹੈ। ਜੇਕਰ ਤੇਰੇ ਕੋਲ ਪੇਕੇ ਘਰ ਵਿੱਚ ਰਹਿੰਦਿਆਂ ਚੰਗੇ ਗੁਣ ਹੋਏ ਤਾਂ ਸਹੁਰਾ ਘਰ ਵੀ ਪੇਕੇ ਘਰ ਵਰਗਾ ਹੀ ਬਣ ਸਕਦਾ ਹੈ, ਨਹੀਂ ਤਾਂ ਫਿਰ ਜੀਵਨ ਮਾਰਗ ਔਕੜਾਂ ਨਾਲ ਭਰ ਜਾਂਦਾ ਹੈ। ਭਾਈ ਗੁਰਦਾਸ ਜੀ ਦੇ ਬਚਨ ਹਨ, ਨਹਿਰ ਕੁਆਰ ਕੰਨਿਆ ਲਾਡਲੀ ਕੈ ਮਾਨੀਅਤ, ਵਿਆਹੇ ਸਸੁਰਾਰ ਜਾਏ ਗੁਣਨ ਕੈ ਜਾਨੀਐ। ਨਹਿਰ ਕੁਆਰ ਕੰਨਿਆ ਲਾਡਲੀ ਕੈ ਮਾਨੀਅਤ, ਵਿਆਹੇ ਸੁਸਰਾਲ ਜਾਏ ਗੁਣਨ ਕੈ ਮਾਨੀਐ। ਇਸਤਰੀ ਦੇ ਜੀਵਨ ਵਿੱਚ ਸਭ ਤੋਂ ਉੱਤਮ ਗੁਣ ਹੀ ਜੀਵਨ ਦੀ ਪਵਿੱਤਰਤਾ ਹੈ। ਯਾਦ ਰੱਖਣ ਯੋਗ ਬਾਤ ਹੈ ਕਿ ਸਰੀਰ ਦੀ ਸੁੰਦਰਤਾ ਵਿੱਚ ਵਾਧਾ ਸੋਨੇ, ਚਾਂਦੀ, ਹੀਰੇ, ਮੋਤੀਆਂ ਆਦਿਕ ਦੇ ਗਹਿਣਿਆਂ ਨਾਲ ਹੋ ਸਕਦਾ ਹੈ, ਪਰ ਜੀਵਨ ਸੁੰਦਰਤਾ ਵਿੱਚ ਵਾਧਾ ਕੇਵਲ ਚੰਗੇ ਗੁਣ ਅਤੇ ਪਤੀਵਰਤਾ ਧਰਮ ਨਾਲ ਹੀ ਹੋ ਸਕਦਾ ਹੈ। ਇਸਤਰੀ ਦੇ ਜੀਵਨ ਦੀ ਸਾਰੀ ਤਪੱਸਿਆ ਹੀ ਖਤਮ ਹੋ ਜਾਂਦੀ ਹੈ ਜਦੋਂ ਕਦੇ ਇਸਤਰੀ ਦੇ ਮਨ ਮੰਦਰ ਵਿੱਚ ਕਿਸੇ ਹੋਰ ਦੀ ਯਾਦ ਦਾ ਚਿਰਾਗ ਜਗ ਜਾਵੇ। ਜਿਵੇਂ ਪੁਰਾਤਨ ਧਰਮ ਗ੍ਰੰਥਾਂ ਵਿੱਚ ਕਿਸੇ ਭਗਤ ਜਾਂ ਸੰਤ ਦੀ ਭਗਤੀ ਭੰਗ ਕਰਨ ਦੇ ਅਨੇਕਾਂ ਕਿੱਸੇ ਪੜ੍ਹੇ ਸੁਣੇ ਜਾਂਦੇ ਹਨ, ਉੱਥੇ ਇਸਤਰੀ ਦਾ ਸਤ ਭੰਗ ਕਰਨਾ ਹੀ ਇਸ ਦੀ ਭਗਤੀ ਭੰਗ ਕਰਨ ਬਰਾਬਰ ਮੰਨਿਆ ਜਾਂਦਾ ਹੈ। ਇਸੇ ਲਈ ਹੀ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੇ ਸਿੱਖਿਆ ਦਿੱਤੀ ਅੰਕ ਨੰਬਰ ਤੇਰਾਂ ਸੌ ਚੁਰਾਸੀ ਦੇ ਉੱਤੇ, ਟੁੰਡੇਂਦੀਏ ਸੁਹਾਗ ਕੂ ਤਉ ਤਨ ਕਾਈ ਕੋਰ, ਜਿਨਾ ਨਾਉ ਸੁਹਾਗਣੀ ਤਿਨਾ ਝਾਕ ਨਾ ਹੋਰ। ਤਉ ਤਨ ਕਾਈ ਕੋਰ ਦਾ ਆਖਰੀ ਅਰਥ ਹੈ ਕਿ ਤੇਰੇ ਹੀ ਤਨ ਵਿੱਚ ਕੋਈ ਘਾਟ ਹੈ, ਭਾਵ ਤੇਰੇ ਹੀ ਜੀਵਨ ਵਿੱਚ ਕੋਈ ਘਾਟ ਹੈ। ਜਿਨ੍ਹਾਂ ਦਾ ਨਾਉ ਸੁਹਾਗਣੀ ਹੁੰਦਾ ਹੈ, ਉਹਨਾਂ ਨੂੰ ਤਾਂ ਆਪਣੇ ਕੰਤ ਸੁਹੇਲੜੇ ਬਿਨਾਂ ਕਿਸੇ ਹੋਰ ਦਾ ਖਿਆਲ ਤੱਕ ਵੀ ਮਨ ਮੰਦਰ ਵਿੱਚ ਪ੍ਰਵੇਸ਼ ਨਹੀਂ ਕਰ ਸਕਦਾ। ਭਾਈ ਗੁਰਦਾਸ ਜੀ ਜ਼ਿਕਰ ਕਰਦੇ ਹਨ ਕਿ ਕੋਈ ਇਸਤਰੀ ਜਿੰਨਾ ਸਮਾਂ ਮਰਜ਼ੀ ਸੁਹਾਗਣਾ ਵਿੱਚ ਬੈਠਦੀ ਹੋਵੇ, ਉਹਨਾਂ ਕੋਲੋਂ ਸੁਹਾਗਵੰਤੀ ਹੋਣ ਦੀਆਂ ਵਿਚਾਰਾਂ ਵੀ ਸੁਣਦੀ ਹੋਵੇ, ਪਰ ਉਹ ਖੁਦ ਆਪ ਤਦ ਹੀ ਸੁਹਾਗਵੰਤੀ ਹੋ ਸਕਦੀ ਹੈ ਜੇਕਰ ਉਹ ਦੁਹਾਗਣਾ ਵਾਲੇ ਕਰਮਾਂ ਅਤੇ ਸੁਭਾਅ ਨੂੰ ਤਿਆਗ ਕੇ ਜੀਵਨ ਨੂੰ ਪਵਿੱਤਰ ਕਰੇ, ਨਹੀਂ ਤਾਂ ਪਤੀ ਦੀਆਂ ਨਜ਼ਰਾਂ ਵਿੱਚ ਪ੍ਰਵਾਨ ਨਹੀਂ ਚੜ੍ਹ ਸਕਦੀ। ਭਾਈ ਸਾਹਿਬ ਦੇ ਬਚਨ ਨੇ, ਪੂਛਤ ਹੈ ਸੁਹਾਗਨ ਕਰਮ ਹੈ ਦੁਹਾਗਣ ਕੈ, ਹਿਰਦੈ ਬਿਬਚਾਰ ਕਤ ਸੇਜਾ ਬੁਲਾਈਐ। ਮਾਝ ਰਾਗ ਵਿੱਚ ਗੁਰੂ ਪਾਤਸ਼ਾਹ ਦੇ ਅੰਮ੍ਰਿਤ ਬੋਲ ਹਨ ਕਿ ਉਹ ਹੀ ਇਸਤਰੀ ਅਸਲ ਵਿੱਚ ਚੰਗੇ ਗੁਣਾਂ ਵਾਲੀ, ਚੰਗੇ ਭਾਗਾਂ ਵਾਲੀ, ਚੰਗੀ ਔਲਾਦ ਵਾਲੀ, ਚੰਗੇ ਰੰਗ ਰੂਪ ਦੀ ਮਾਲਕ ਜਾਂ ਫਿਰ ਸੁਘੜ ਸਿਆਣੀ ਕਹੀ ਜਾ ਸਕਦੀ ਹੈ, ਜਿਸ ਦਾ ਜੀਵਨ ਆਪਣੇ ਪਤੀ ਦੀਆਂ ਨਜ਼ਰਾਂ ਵਿੱਚ ਪ੍ਰਵਾਨਿਆ ਗਿਆ ਹੋਵੇ। ਐਸੀ ਇਸਤਰੀ ਹੀ ਚੰਗੇ ਅਚਾਰ ਵਾਲੀ, ਚੰਗੀ ਕੁੱਲ ਵਾਲੀ ਜਾਂ ਚੰਗੇ ਸ਼ਿੰਗਾਰ ਵਾਲੀ ਕਹੀ ਜਾ ਸਕਦੀ ਹੈ, ਜਿਸ ਕੋਲ ਇੰਨਾ ਕੀਮਤੀ ਇਹਨਾਂ ਕੀਮਤੀ ਦਾਤਾਂ ਦੇ ਨਾਲ ਨਾਲ ਪਤੀ ਦੇ ਪਿਆਰ ਦਾ ਖਜ਼ਾਨਾ ਵੀ ਹੋਵੇ। ਇਹ ਸਭ ਕੁਝ ਪ੍ਰਾਪਤ ਕਰਨ ਦੀ ਬਸ ਇੱਕ ਹੀ ਕੁੰਜੀ ਹੈ ਕਿ ਉਸ ਕੋਲ ਚੰਗਾ ਆਚਰਣ ਦਾ ਗਹਿਣਾ ਹੋਵੇ। ਅੰਮ੍ਰਿਤ ਬਾਣੀ ਦੇ ਅੰਕ ਨੰਬਰ ਸਤਾਨਵੇਂ ਦੇ ਉੱਤੇ ਇਹ ਬਚਨ ਸੁਭਾਏਮਾਨ ਨੇ। ਸਾ ਗੁਣਵੰਤੀ ਸਾ ਵਡ ਭਾਗਣ, ਪੁੱਤਰਵੰਤੀ ਸ਼ੀਲਵੰਤ ਸੁਹਾਗਣ, ਰੂਪਵੰਤ ਸਾ ਸੁਘੜ ਵਿਚੱਖਣ, ਜੋ ਧਨ ਕੰਤ ਪਿਆਰੀ ਜੀਉ। ਅਚਾਰਵੰਤ ਸਾਈ ਪਰਧਾਨੇ, ਸਭ ਸ਼ਿੰਗਾਰ ਬਣੇ ਤਿਸ ਗਿਆਨੇ। ਸਾ ਕੁਲਵੰਤੀ ਸਾ ਸਭਰਾਈ, ਜੋ ਪਿਰ ਕੈ ਰੰਗ ਸਵਾਰੀ ਜੀਉ। ਇੱਕ ਵਿਚਾਰ ਹੈ ਕਿ ਇੱਕ ਸ਼ਾਹ ਆਪਣੀ ਵਿਆਹ ਦੀ ਪੰਜਵੀਂ ਵਰ੍ਹੇਗੰਢ ਮਨਾ ਰਿਹਾ ਸੀ। ਸ਼ਾਹ ਬਹੁਤ ਖੁਸ਼ ਸੀ, ਕਿਉਂਕਿ ਉਸ ਦੀ ਘਰਵਾਲੀ ਨੇ ਹਰ ਤਰ੍ਹਾਂ ਨਾਲ ਉਸ ਦੀ ਕਾਮਯਾਬੀ ਵਿੱਚ ਵੱਧ ਚੜ੍ਹ ਕੇ ਸਹਿਯੋਗ ਦਿੱਤਾ ਸੀ, ਜਿਸ ਕਰਕੇ ਸ਼ਾਹ ਦਾ ਘਰ ਹਰ ਪੱਖ ਤੋਂ ਸੰਸਾਰੀ ਲੋਕਾਂ ਤੋਂ ਜ਼ਿਆਦਾ ਸੁਖੀ ਸੀ। ਘਰ ਵਾਲੀ ਨੇਕ ਹੋਵੇ, ਘਰ ਸਵਰਗ ਰੂਪ ਬਣ ਜਾਂਦਾ ਹੈ। ਇਸ ਦਾ ਨਾਮ ਹੀ ਗੁਣਵੰਤੀ ਸੀ। ਸ਼ਾਹ ਦੇ ਘਰ ਚੱਲ ਰਹੀ ਪਾਰਟੀ ਵਿੱਚ ਇੱਕ ਮਾਣਮਤੀ ਚੰਚਲ ਸੁਭਾਅ ਦੀ ਮਾਲਕ ਇੱਕ ਲੜਕੀ ਵੀ ਆਈ ਹੋਈ ਸੀ। ਮਹਿਮਾਨ ਭਾਵੇਂ ਕਾਫੀ ਸਨ, ਪਰ ਫਿਰ ਵੀ ਇਸ ਲੜਕੀ ਨੇ ਆਪਣੇ ਰੂਪ ਦੇ ਜਾਦੂ ਨਾਲ ਸ਼ਾਹ ਦੀ ਸੋਚ ਨੂੰ ਆਪਣੀ ਗੁਲਾਮ ਕਰ ਲਿਆ। ਯਾਦ ਰੱਖਣ ਯੋਗ ਬਾਤ ਹੈ ਕਿ ਸਾਡੀ ਉਪਜ ਕਾਮ ਤੋਂ ਹੋਣ ਕਰਕੇ ਇਸ ਦਾ ਅਸਰ ਮਨੁੱਖੀ ਮਨ ਤੇ ਬਹੁਤ ਜਲਦੀ ਹੁੰਦਾ ਹੈ। ਸ਼ਾਹ ਦੀ ਬਿਰਤੀ ਭਟਕ ਗਈ। ਕੁਝ ਦਿਨ ਉਦਾਸ ਰਹਿ ਕੇ ਆਖਰ ਉਸ ਨੂੰ ਅਪਣਾਉਣ ਲਈ ਦੂਸਰੀ ਸ਼ਾਦੀ ਦਾ ਰਾਹ ਅਖਤਿਆਰ ਕਰ ਲਿਆ। ਸ਼ਾਦੀ ਤਾਂ ਹੋ ਗਈ, ਪਰ ਦੋ ਸ਼ਰਤਾਂ ਵਿੱਚ ਰੱਖੀਆਂ ਗਈਆਂ। ਪਹਿਲੀ ਸ਼ਰਤ ਇਹ ਕਿ ਗੁਣਵੰਤੀ, ਭਾਵ ਉਹਦੀ ਪਹਿਲੀ ਪਤਨੀ, ਉਸ ਘਰ ਵਿੱਚ ਨਹੀਂ ਰਹਿ ਸਕਦੀ, ਉਸ ਨੂੰ ਵੱਖਰਾ ਘਰ ਬਣਾ ਕੇ ਦਿੱਤਾ ਜਾਵੇ। ਦੂਜੀ ਇਹ ਕਿ ਮੇਰੀ ਆਗਿਆ ਤੋਂ ਬਿਨਾਂ ਗੁਣਵੰਤੀ ਸ਼ਾਹ ਨੂੰ ਮਿਲ ਨਹੀਂ ਸਕਦੀ। ਸ਼ਾਹ ਨੂੰ ਦੋਵੇਂ ਸੌਖੀਆਂ ਲੱਗੀਆਂ।
ਉਸ ਨੇ ਦੋਵੇਂ ਸ਼ਰਤਾਂ ਪ੍ਰਵਾਨ ਕਰਕੇ ਰੂਪਵਤੀ ਨੂੰ ਵਿਆਹ ਲਿਆਂਦਾ ਤੇ ਰਹਿਣ ਲੱਗ ਪਿਆ। ਸ਼ਾਹ ਨੂੰ ਵਿਆਹ ਤੋਂ ਪਹਿਲਾਂ ਉਦਾਸੀ ਦੇ ਦਿਨਾਂ ਵਿੱਚ ਗੁਣਵੰਤੀ ਨੇ ਵੇਖ ਕੇ, ਪੁੱਛ ਕੇ ਉਸ ਦੇ ਮਨ ਦਾ ਭਾਰ ਹਲਕਾ ਕਰ ਦਿੱਤਾ ਸੀ ਤੇ ਸ਼ਾਦੀ ਦੀ ਆਗਿਆ ਦੇ ਦਿੱਤੀ ਸੀ। ਪਰ ਇੱਕ ਸ਼ਰਤ ਗੁਣਵੰਤੀ ਨੇ ਵੀ ਭਰੇ ਮਨ ਨਾਲ ਮਨਵਾ ਲਈ ਕਿ ਮੇਰੇ ਜਿਊਣ ਲਈ ਤੇਰੇ ਨਾਲ ਅਤਿਅੰਤ ਪਿਆਰ ਭਿੱਜੇ ਪਲ, ਉਹਨਾਂ ਦਾ ਚੇਤਾ ਰੱਖਣ ਲਈ ਜਿਹੜੀਆਂ ਚੀਜ਼ਾਂ ਮੈਨੂੰ ਉਸ ਵਰ੍ਹੇਗੰਢ ਵਾਲੇ ਦਿਨ ਤੋਹਫ਼ੇ ਵਜੋਂ ਦਿੱਤੀਆਂ ਸਨ, ਉਹ ਭਾਵੇਂ ਕੀਮਤੀ ਹਨ, ਪਰ ਮੈਨੂੰ ਰੱਖਣ ਦੀ ਆਗਿਆ ਹੋਵੇ। ਸ਼ਾਹ ਲਈ ਇਹ ਸ਼ਰਤ ਮੰਨਣਾ ਵੀ ਕੋਈ ਔਖੀ ਗੱਲ ਨਹੀਂ ਸੀ। ਜ਼ਿੰਦਗੀ ਦਾ ਸੁੱਖ ਰੂਪ ਕੋਲ ਨਹੀਂ, ਬਲਕਿ ਸਿਆਣਪ ਕੋਲ ਹੁੰਦਾ ਹੈ। ਜ਼ਿੰਦਗੀ ਦਾ ਸੁੱਖ ਰੂਪ ਕੋਲ ਨਹੀਂ, ਬਲਕਿ ਸਿਆਣਪ ਕੋਲ ਹੁੰਦਾ ਹੈ। ਸਮਾਂ ਪਾ ਕੇ ਰੂਪ ਵਿੱਚ ਔਗਣ ਪੈਦਾ ਹੁੰਦੇ ਹੀ ਹਨ, ਨਾਲ ਹੀ ਰੂਪ ਵੀ ਕਰੂਪਤਾ ਵਿੱਚ ਬਦਲਣ ਲੱਗ ਪੈਂਦਾ ਹੈ, ਕਿਉਂਕਿ ਸਾਡਾ ਸਰੀਰ ਸਦਾ ਇੱਕੋ ਜਿਹਾ ਨਹੀਂ ਰਹਿੰਦਾ। ਇਹ ਹੌਲੀ ਹੌਲੀ ਕਰਕੇ ਇਹਦੇ 'ਚ ਕਈ ਤਰ੍ਹਾਂ ਦੇ ਬਦਲਾਅ ਆਉਣੇ ਸ਼ੁਰੂ ਹੋ ਜਾਂਦੇ ਨੇ। ਪਿਆਰ, ਪ੍ਰੀਤ ਤੇ ਸਿਆਣਪ ਕਦੇ ਫਿੱਕੀਆਂ ਨਹੀਂ ਪੈਂਦੀਆਂ, ਤੇ ਜਿਹੜਾ ਸਰੀਰਕ ਰੂਪ ਆ ਇਹ ਖਤਮ ਹੋ ਜਾਂਦਾ। ਕਿਸੇ ਤਰ੍ਹਾਂ ਦਾ ਕੋਈ ਰੋਗ ਵੀ ਲੱਗ ਸਕਦਾ, ਕੋਈ ਵੀ ਕਾਰਨ ਹੋ ਸਕਦਾ, ਪਰ ਪਿਆਰ, ਪ੍ਰੀਤ ਤੇ ਸਿਆਣਪ ਇਹ ਕਦੀ ਫਿੱਕੀਆਂ ਨਹੀਂ ਪੈਂਦੀਆਂ। ਰੂਪਵਤੀ ਨੇ ਸ਼ਾਹ ਦੇ ਆਪਣੇ ਪ੍ਰਤੀ ਬਦਲੇ ਹੋਏ ਤੌਰ ਤਰੀਕੇ ਨੂੰ ਫਿਰ ਦੁਬਾਰਾ ਉਸ ਦੀ ਖਿੱਚ ਦਾ ਕੇਂਦਰ ਬਣਨ ਲਈ ਇੱਕ ਚਾਲ ਖੇਡੀ। ਰੂਪਵਤੀ ਨੂੰ ਪਤਾ ਸੀ ਕਿ ਕੁਝ ਚੀਜ਼ਾਂ, ਗਹਿਣੇ ਤੇ ਦੁਸ਼ਾਲੇ ਸ਼ਾਹ ਨੇ ਬਹੁਤ ਖੁਸ਼ੀ ਨਾਲ ਗੁਣਵੰਤੀ ਨੂੰ ਲੈ ਕੇ ਦਿੱਤੇ ਸੀ, ਉਹ ਸ਼ਿੰਗਾਰ ਮੈਂ ਵੀ ਕਰ ਵੇਖਾਂ, ਸ਼ਾਇਦ ਮੇਰੀ ਉਜੜੀ ਜਾਂਦੀ ਪ੍ਰੀਤ ਨਗਰੀ ਮੁੜ ਵਸ ਜਾਏ। ਰੂਪਵਤੀ ਗੁਣਵੰਤੀ ਕੋਲ ਜਾ ਕੇ ਮਿੱਠੀਆਂ ਮਿੱਠੀਆਂ ਗੱਲਾਂ ਕਰਨ ਲੱਗ ਪਈ ਤੇ ਗੱਲਾਂ ਗੱਲਾਂ ਵਿੱਚ ਹੀ ਉਸਨੇ ਉਹ ਚੀਜ਼ਾਂ ਵੀ ਮੰਗ ਲਈਆਂ ਜਿਨ੍ਹਾਂ ਆਸਰੇ ਗੁਣਵੰਤੀ ਆਪਣੇ ਪਿਆਰੇ ਪਤੀ ਦੀ ਯਾਦ ਆਪਣੇ ਮਨ ਮੰਦਰ ਵਿੱਚ ਵਸਾ ਕੇ ਦਿਨ ਕੱਟ ਰਹੀ ਸੀ।
ਗੁਣਵੰਤੀ ਨੇ ਵੀ ਸਮਾਂ ਪਹਿਚਾਣ ਕੇ ਲਾਭ ਲੈਣਾ ਚਾਹਿਆ। ਗੁਣਵੰਤੀ ਨੇ ਆਖਿਆ ਕਿ ਇਹ ਚੀਜ਼ਾਂ ਮੈਂ ਦੇ ਸਕਦੀ ਹਾਂ, ਦਿਆਂਗੀ ਉਸੇ ਨੂੰ ਹੀ ਜਿਸ ਨੇ ਪਿਆਰ ਨਾਲ ਮੈਨੂੰ ਦਿੱਤੀਆਂ ਸਨ। ਭਾਵ ਮੇਰੇ ਪਤੀ ਨੂੰ ਭੇਜ ਦੇਣਾ, ਉਸ ਨੂੰ ਇਹ ਚੀਜ਼ਾਂ ਵਸਤੂਆਂ ਮੈਂ ਦੇ ਦਿਆਂਗੀ, ਉਹ ਫਿਰ ਅੱਗੇ ਜਿਵੇਂ ਮਰਜ਼ੀ ਕਰੇ। ਰੂਪਵਤੀ ਨੇ ਇਹ ਸੁਖੈਨ ਢੰਗ ਜਾਣ ਕੇ ਹਾਂ ਕਰ ਦਿੱਤੀ। ਆਖਰ ਰੂਪਵਤੀ ਨੇ ਮਨਾ ਕੇ ਸ਼ਾਹ ਨੂੰ ਗੁਣਵੰਤੀ ਦੇ ਘਰ ਭੇਜ ਦਿੱਤਾ। ਪ੍ਰੀਤ ਸ਼ਿੰਗਾਰ ਦੀ ਨਹੀਂ, ਬਲਕਿ ਪਿਆਰ ਦੀ ਦਾਤ ਮੰਗਦੀ ਹੈ। ਸ਼ਾਹ ਨੇ ਗੁਣਵੰਤੀ ਨੂੰ ਮਿਲਦਿਆਂ ਹੀ ਉਹ ਪ੍ਰੇਮ ਪ੍ਰੀਤ ਦਾ ਉਜੜਿਆ ਬਾਗ ਮਾਨੋ ਫਿਰ ਹਰਾ ਭਰਾ ਹੋ ਗਿਆ। ਸ਼ਾਹ ਨੇ ਆਪਣੀ ਕੀਤੀ ਭੁੱਲ ਦੀ ਖਿਮਾ ਮੰਗੀ ਤੇ ਲੰਮਾ ਸਮਾਂ ਸਾਰ ਨਾ ਲੈਣ ਦੀ ਵੀ ਗਲਤੀ ਨੂੰ ਦਰੁਸਤ ਕਰਕੇ ਫੈਸਲਾ ਕਰ ਲਿਆ ਕਿ ਅੱਜ ਤੋਂ ਬਾਅਦ ਮੈਂ ਤੇਰੇ ਕੋਲ ਹੀ ਰਹਿਣਾ ਹੈ। ਸ਼ਾਹ ਨੇ ਨੌਕਰ ਹੱਥ ਉਹ ਦਾਤਾਂ ਭੇਜ ਦਿੱਤੀਆਂ, ਪਰ ਆਪ ਉੱਥੇ ਹੀ ਰਹਿ ਗਿਆ। ਰੂਪਵਤੀ ਦਾਤਾਂ ਲੈ ਕੇ ਬਹੁਤ ਖੁਸ਼ ਹੋਈ। ਗੁਰਬਾਣੀ ਦੇ ਵਿੱਚ ਵੀ ਇਸ ਤਰ੍ਹਾਂ ਦੀਆਂ ਪੰਕਤੀਆਂ ਆਈਆਂ ਨੇ। ਸਮਾਂ ਇਸ ਵੇਲੇ ਬਹੁਤਾ ਨਹੀਂ ਹੁੰਦਾ ਵੀ ਬਹੁਤ ਡਿਟੇਲ 'ਚ ਵਿੱਚ ਪ੍ਰਮਾਣ ਦੇ ਕੇ ਮੈਂ ਇਹਨਾਂ ਗੱਲਾਂ ਨੂੰ ਐਕਸਪਲੇਨ ਕਰਾਂ। ਇੱਕ ਪੰਕਤੀ ਵੈਸੇ ਪੜ੍ਹ ਲੈਂਦੇ ਹਾਂ। ਹਰ ਹਾਂ ਕੰਤੈ ਬਾਜ ਸ਼ਿੰਗਾਰ ਸਭ ਬਿਰਥਾ ਜਾਈਐ। ਇਹ ਅੰਮ੍ਰਿਤ ਬਾਣੀ ਦੇ ਬਚਨ ਹਨ। ਕੀਤਾ ਹੋਇਆ ਹਾਰ ਸ਼ਿੰਗਾਰ ਕਿਸ ਅਰਥ, ਅਗਰ ਪਤੀ ਨਾਲ ਪਿਆਰ ਹੀ ਨਹੀਂ। ਜਿਹੜੀ ਰੂਪਵਤੀ ਸੀ, ਸਾਰਾ ਹਾਰ ਸ਼ਿੰਗਾਰ ਕਰਕੇ ਤਿਆਰ ਹੋ ਗਈ ਕਿ ਸ਼ਾਇਦ ਮੇਰੇ ਰੂਪ ਦੀ ਜੰਜੀਰ ਫਿਰ ਸ਼ਾਹ ਨੂੰ ਕੈਦੀ ਕਰ ਲਵੇਗੀ। ਪਰ ਸ਼ਾਹ ਤੇ ਹੁਣ ਸਮਝ ਗਿਆ ਸੀ ਕਿ ਆਖਰ ਗੁਣਵੰਤੀ ਸਿਆਣਪ ਨਾਲ ਬਾਜੀ ਜਿੱਤ ਗਈ। ਐਸਾ ਪਾਸਾ ਪਰਤ ਗਿਆ ਕਿ ਰੂਪਵਤੀ ਦੇ ਘਰ ਦੀਆਂ ਸਾਰੀਆਂ ਰੌਣਕਾਂ ਗੁਣਵੰਤੀ ਦੇ ਘਰ ਪਰਤ ਆਈਆਂ। ਗੁਰਬਾਣੀ ਦੇ ਵਿੱਚ ਬਕਾਇਦਾ ਇੱਕ ਸਪੈਸ਼ਲ ਬਾਣੀ ਆ, ਉਹਦਾ ਨਾਮ ਆ ਗੁਣਵੰਤੀ। ਜਿਹੜੇ ਕਿਤੇ ਸਹਿਜ ਪਾਠ ਕਰਦੇ ਉਹਨਾਂ ਨੂੰ ਪਤਾ ਵਾ। ਪਹਿਲਾਂ ਆਉਂਦਾ ਵਾ ਕੁਚੱਜੀ, ਬਾਣੀਆਂ ਦੇ ਨਾਮ ਆ, ਜਿੱਦਾਂ ਜਪਜੀ ਸਾਹਿਬ ਆ ਨਾ, ਅਸੀਂ ਤੇ ਬਸ ਜਪਜੀ ਸਾਹਿਬ ਹੀ ਪੜ੍ਹਦੇ ਰਹਿੰਦੇ ਹਾਂ ਤੇ ਗਾਂਹ ਕੀ ਲਿਖਿਆ ਉਧਰ ਕਦੇ ਜਾਂਦੇ ਨਹੀਂ। ਸਾਰੀ ਗੁਰਬਾਣੀ ਦੇ ਦਰਸ਼ਨ ਕਰੋ।
ਸਾਰੇ ਗੁਰੂ ਗ੍ਰੰਥ ਸਾਹਿਬ ਦਾ ਸਹਿਜ ਪਾਠ ਅਰਥਾਂ ਦੇ ਸਮੇਤ ਇੱਕ ਵਾਰੀ ਆਪਣੀ ਜ਼ਿੰਦਗੀ 'ਚ ਜ਼ਰੂਰ ਕਰੋ। ਜੇ ਨਹੀਂ ਕਰ ਸਕਦੇ ਤੇ ਸੁਣ ਲਓ ਧਿਆਨ ਨਾਲ। ਸਤਿਗੁਰੂ ਜੀ ਨੇ ਮੇਰੇ ਕੋਲੋਂ ਵੀ ਇਹ ਸੇਵਾ ਲਈ ਬੜੇ ਪਿਆਰ ਨਾਲ, ਜਿੱਦਾਂ ਸੁਖਮਨੀ ਸਾਹਿਬ ਦਾ ਪਾਠ ਉਹ ਲਗਭਗ ਮਹਾਰਾਜ ਨੇ ਮੇਰੇ ਕੋਲੋਂ ਪੰਜ ਕੁ ਘੰਟਿਆਂ 'ਚ ਕਰਵਾਇਆ। YouTube 'ਤੇ ਆ, Punjabi Hindi with English translation ਉਹ ਡਿਸਪਲੇ ਹੁੰਦਾ ਸਕਰੀਨ ਦੇ ਉੱਤੇ। ਮੇਰਾ ਕਹਿਣ ਦਾ ਭਾਵ ਵੱਧ ਤੋਂ ਵੱਧ ਲਾਭ ਲਈਏ ਤੇ ਤਾਂ ਸਾਨੂੰ ਪਤਾ ਲੱਗਦਾ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕਿੱਥੇ ਕਿੱਥੇ ਕੀ ਕੁਝ ਲਿਖਿਆ ਹੋਇਆ ਵਾ। ਪਹਿਲਾਂ ਬਾਣੀ ਆਉਂਦੀ ਆ ਕੁਚੱਜੀ, ਉਹਦੀਆਂ ਕੀ ਨਿਸ਼ਾਨੀਆਂ ਹੁੰਦੀਆਂ। ਉਸ ਤੋਂ ਅਗਲੀ ਬਾਣੀ ਆਉਂਦੀ ਆ ਸੁਚੱਜੀ, ਉਹਦੇ ਵਿੱਚ ਕਿਹੜੇ ਕਿਹੜੇ ਔਗਣ ਹੁੰਦੇ ਆ। ਇਹਨਾਂ ਦੋਵਾਂ ਬਾਣੀਆਂ ਤੋਂ ਬਾਅਦ ਫਿਰ ਤੀਸਰੀ ਬਾਣੀ ਆਉਂਦੀ ਆ, ਉਹਦਾ ਨਾਮ ਆ ਗੁਣਵੰਤੀ। ਉਹ ਤਿੰਨੇ ਬਾਣੀਆਂ ਜੇ ਅਸੀਂ ਪੜ੍ਹ ਲਈਏ ਤੇ ਜਿਹੜੀਆਂ ਅੱਜ ਸਾਨੂੰ ਘਰ ਗ੍ਰਸਤੀ ਲਾਈਫ 'ਚ ਜਿਹੜੀਆਂ ਪ੍ਰੋਬਲਮ ਹੋ ਰਹੀਆਂ ਨਾ, ਉਹ ਖਤਮ ਹੋ ਜਾਣ ਤੇ ਸਾਡੀ ਜ਼ਿੰਦਗੀ ਸੁੱਖਾਂ ਨਾਲ ਭਰ ਜਾਵੇ। ਦੁਖੀ ਅਸੀਂ ਤਾਂ ਕਰਕੇ ਹੋ ਰਹੇ ਹਾਂ ਵੀ ਉਹ ਚਾਰ ਲਾਵਾਂ ਅਸੀਂ ਸਿਰਫ ਵਿਆਹ ਕਰਵਾਉਣ ਵਾਸਤੇ ਰੱਖ ਲਈਆਂ ਨੇ, ਉਹਨਾਂ ਨੂੰ ਸਮਝ ਕੇ ਅਸੀਂ ਆਪਣੀ ਜ਼ਿੰਦਗੀ 'ਚ ਨਹੀਂ ਵਸਾਉਂਦੇ। ਉਹ ਚਾਰ ਲਾਵਾਂ ਚਾਰ ਸਟੇਜਾਂ ਨੇ, ਉਹ ਚਾਰ ਲਾਵਾਂ ਚਾਰ ਦਰਜੇ ਨੇ। ਰਹੋ ਵਿਚਾਰ। ਐਸਾ ਪਾਸਾ ਪਰਤ ਗਿਆ ਕਿ ਰੂਪਵੰਤੀ ਦੇ ਘਰ ਦੀਆਂ ਸਾਰੀਆਂ ਰੌਣਕਾਂ ਗੁਣਵੰਤੀ ਦੇ ਘਰ ਪਰਤ ਆਈਆਂ ਤੇ ਗੁਣਵੰਤੀ ਦੇ ਘਰ ਦੀ ਉਦਾਸੀ ਨੇ ਰੂਪਵਤੀ ਦੇ ਘਰ ਦੀ ਦਹਿਲੀਜ਼ ਨੂੰ ਮੱਲ ਲਿਆ। ਰੂਪਵਤੀ ਹਰ ਰੋਜ਼ ਉਦਾਸੀ ਦੇ ਆਲਮ ਵਿੱਚ ਗੁਆਚ ਕੇ ਉਹਨਾਂ ਦਿੱਤੀਆਂ ਦਾਤਾਂ ਨੂੰ ਸਾਹਮਣੇ ਰੱਖ ਕੇ ਆਪਣੇ ਆਪ ਨੂੰ ਕੋਸਦੀ ਹੋਈ ਸੋਚਦੀ ਕਿ ਹੋਰ ਤਾਂ ਅਜਿਹੀਆਂ ਸੁਹਾਗਣਾਂ ਹਨ ਜਿਹੜੀਆਂ ਸ਼ਿੰਗਾਰ ਕਰ ਸਾਈਂ ਦਾ ਪਿਆਰ ਹਾਸਲ ਕਰ ਲੈਂਦੀਆਂ ਹਨ, ਪਰ ਮੈਂ ਅਜਿਹੀ ਹਾਂ ਜਿਸ ਨੇ ਸਗੋਂ ਸ਼ਿੰਗਾਰ ਕਰ ਪਤੀ ਗਵਾ ਲਿਆ। ਸਤਿਗੁਰੂ ਅਮਰਦਾਸ ਜੀ ਨੇ ਪਾਵਨ ਜ਼ਿਕਰ ਕੀਤਾ ਹੈ ਕਿ ਸੁਹਾਗਣ ਇਸਤਰੀ ਦੀ ਕੀ ਪ੍ਰਮੁੱਖ ਨਿਸ਼ਾਨੀ ਹੁੰਦੀ ਹੈ, ਤਾਂ ਆਪ ਹੀ ਇਸ ਬੁਝਾਰਤ ਦਾ ਜਵਾਬ ਦਿੰਦੇ ਆਖਦੇ ਹਨ ਕਿ ਅਜਿਹੀ ਇਸਤਰੀ ਦਾ ਸਭ ਤੋਂ ਪਹਿਲਾ ਚਿੰਨ੍ਹ ਹੈ ਕਿ ਉਸ ਦੇ ਅੰਦਰ ਸੱਚ ਹੁੰਦਾ ਹੈ। ਕੋਈ ਅਜਿਹਾ ਪਰਦਾ ਨਹੀਂ ਜਿਹੜਾ ਆਪਣੇ ਪਤੀ ਦੀ ਨਜ਼ਰ ਤੋਂ ਛੁਪਾ ਕੇ ਰੱਖਿਆ ਹੋਵੇ। ਪਹਿਲੀ ਨਿਸ਼ਾਨੀ ਇਹ ਵੀ ਉਹਦੇ ਅੰਦਰ ਸੱਚ ਹੁੰਦਾ ਵਾ। ਦੂਜੀ ਗੱਲ, ਅੰਦਰ ਸੱਚ ਹੋਣ ਕਰਕੇ ਮੁਖੜਾ ਸੱਚ ਦੇ ਨੂਰ ਨਾਲ ਸ਼ਿੰਗਾਰਿਆ ਰਹਿੰਦਾ। ਜਦੋਂ ਅੰਦਰ ਸੱਚ ਹੋਵੇ ਨਾ, ਉਹ ਤੁਹਾਡੇ ਫੇਸ ਤੋਂ ਪ੍ਰਗਟ ਹੁੰਦਾ, ਜਿਹਨੂੰ ਜਾਹੋ ਜਲਾ ਜਲਾ ਕਹਿ ਦਿੰਦੇ ਆ, ਆਭਾ ਕਹਿ ਦਿੰਦੇ ਆ।
ਉਹ ਤਾਂ ਹੁੰਦਾ ਜੇ ਅੰਦਰ ਸੱਚ ਹੋਵੇ ਤਾਂ, ਤੇ ਜੇ ਅਸੀਂ ਝੂਠ ਝੂਠੇ ਹੋਈਏ ਫਿਰ ਸਾਡੇ ਚਿਹਰੇ ਉੱਤੇ ਉਹ ਰੌਣਕ ਨਹੀਂ ਰਹਿ ਸਕਦੀ। ਦੂਜੀ ਗੱਲ, ਅੰਦਰ ਸੱਚ ਹੋਣ ਕਰਕੇ ਮੁਖੜਾ ਸੱਚ ਦੇ ਨੂਰ ਨਾਲ ਸ਼ਿੰਗਾਰਿਆ ਰਹਿੰਦਾ ਹੈ, ਭਾਵ ਹਰ ਵਕਤ ਉਜਲਾ ਰਹਿੰਦਾ। ਤੀਸਰਾ ਗੁਣ, ਉਹ ਹਮੇਸ਼ਾ ਹੀ ਆਪਣੇ ਪਿਆਰੇ ਪਤੀ ਦੇ ਪ੍ਰੇਮ ਰੰਗ ਵਿੱਚ ਰੰਗੀ ਰਹਿੰਦੀ ਹੈ। ਇਹ ਬਚਨ ਲਿਖਿਆ ਗੁਰੂ ਗ੍ਰੰਥ ਸਾਹਿਬ ਜੀ ਦੇ ਪੰਨਾ ਨੰਬਰ ਸੱਤ ਸੌ ਪਚਾਸੀ ਦੇ ਉੱਤੇ। ਨਾਨਕ, ਪਹਿਲਾਂ ਮਹਾਰਾਜ ਸਵਾਲ ਕਰਦੇ ਆ, ਨਾਨਕ ਸੁਹਾਗਣ ਕਾ ਕਿਆ ਚਿੰਨ ਹੈ? ਫਿਰ ਅੱਗੇ ਜਵਾਬ ਦਿੰਦੇ ਨੇ, ਅੰਦਰ ਸੱਚ ਮੁਖ ਉਜਲਾ, ਖਸਮੈ ਮਾਹੇ ਸਮਾਏ। ਭਾਈ ਗੁਰਦਾਸ ਜੀ ਇੱਕ ਪੁਰਾਤਨ ਚੱਲੀ ਆ ਰਹੀ ਕਹਾਣੀ ਦਾ ਹਵਾਲਾ ਦੇ ਕੇ ਬਹੁਤ ਸੁੰਦਰ ਬਾਤ ਸਮਝਾਈ ਕਿ ਇੱਕ ਇਸਤਰੀ ਜਿਸ ਦੀ ਜੀਵਨ ਗੰਗਾ ਨਿਤਾ ਪ੍ਰਤੀ ਵਿਕਾਰ ਕਮਾਉਣ ਕਾਰਨ ਅਤ ਦੀ ਗੰਦੀ ਹੋ ਗਈ, ਜਿਸ ਨੂੰ ਸਮਾਜ ਵੀ ਪ੍ਰਵਾਨ ਨਹੀਂ ਕਰਦਾ, ਪਰ ਅਚਾਨਕ ਕਿਸੇ ਦਰਵੇਸ਼ੀ ਬੋਲਾਂ ਦੀ ਠੋਕਰ ਨੇ ਇਸ ਜੀਵਨ ਗੰਗਾ ਦਾ ਵਹਿਣ ਹੀ ਮੋੜ ਕੇ ਰੱਖ ਦਿੱਤਾ। ਨਿਤਾ ਪ੍ਰਤੀ ਵਿਕਾਰਾਂ ਵਿੱਚ ਮੱਤੀ ਹੋਈ ਨੂੰ ਦਰਵੇਸ਼ੀ ਬੋਲਾਂ ਨੇ ਅਜਿਹਾ ਜਗਾ ਦਿੱਤਾ ਕਿ ਹਰ ਰੋਜ਼ ਆਪਣੇ ਜੀਵਨ ਨੂੰ ਸੁਧਾਰਨ ਲੱਗ ਗਈ। ਇੱਕ ਦਿਨ ਆਖਰ ਉਹ ਮੁਕਾਮ ਹਾਸਲ ਕਰ ਲਿਆ ਜਿਹੜਾ ਕਿਸੇ ਭਗਤ ਨੂੰ ਲੰਮੀ ਕਠਿਨ ਤਪੱਸਿਆ ਰਾਹੀਂ ਨਸੀਬ ਹੁੰਦਾ ਹੈ। ਜੀਵਨ ਵਿੱਚ ਕਮਾਏ ਵਿਕਾਰ ਨੇ ਪਾਪਣ ਕਹਿਲਾ ਦਿੱਤਾ ਸੀ, ਪਰ ਮਗਰੋਂ ਪੈਦਾ ਹੋਏ ਪਿਆਰ ਨੇ ਪ੍ਰਭੂ ਦਰ ਤੇ ਪ੍ਰਵਾਨੀ ਹੋਈ ਇੱਕ ਚੰਗੀ ਜਿੰਦੜੀ ਬਣਾ ਦਿੱਤਾ। ਅੱਜ ਉਸ ਦਾ ਨਾਂ ਭਾਈ ਗੁਰਦਾਸ ਜੀ ਦੀ ਰਚਨਾ ਵਿੱਚ ਮਿਲਦਾ ਹੈ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਨੇ ਵੀ ਜ਼ਿਕਰ ਕੀਤਾ। ਭਾਈ ਗੁਰਦਾਸ ਜੀ ਲਿਖਦੇ ਨੇ, ਗਨਕਾ ਪਾਪਣ ਹੋਏ ਕੈ ਪਾਪਾਂ ਦਾ ਗਲ ਹਾਰ ਪਰੋਤਾ, ਮਹਾਪੁਰਖ ਅਚਾਨ ਚੱਕ ਗਨਕਾ ਵਾੜੇ ਆਏ ਖਲੋਤਾ। ਦੁਰਮਤ ਦੇਖ ਦਇਆਲ ਹੋਏ ਹੱਥੋਂ ਉਸ ਨੂੰ ਦਿੱਤੋਨ ਤੋਤਾ। ਰਾਮ ਨਾਮ ਉਪਦੇਸ਼ ਕਰ ਖੇਲ ਗਿਆ ਦੇ ਵਣਜ ਸੋਤਾ। ਲਿਵ ਲਾਗੀ ਤਿਸ ਤੋਤਿਓ ਨਿਤ ਪੜਾਏ ਕਰੈ ਅਸੋਤਾ। ਪਤਤ ਉਧਾਰਨ ਰਾਮ ਨਾਮ ਦੁਰਮਤ ਪਾਪ ਕਲੇਵਰ ਧੋਤਾ। ਅੰਤ ਕਾਲ ਜਮ ਜਾਲ ਤੋੜ ਨਰਕੈ ਵਿੱਚ ਨਾ ਖਾਦ ਸੋ ਗੋਤਾ।
ਗਈ ਬੈਕੁੰਠ ਬਿਬਾਨ ਚੜ੍ਹ, ਨਾਉ ਰਸਾਇਣ ਛੋਤ ਅਛੋਤਾ, ਥਾਉ ਨਿਥਾਵੇਂ ਮਾਨ ਮਨੋਤਾ। ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਇੱਕੋ ਥਾਂ ਤੇ ਇੱਕ ਅਜਿਹੇ ਪੁਰਸ਼ ਦਾ ਜ਼ਿਕਰ ਕੀਤਾ ਹੈ ਜਿਹੜਾ ਘਰ ਪਰਿਵਾਰ ਦੀਆਂ ਦਹਿਲੀਜ਼ਾਂ ਟੱਪ ਕੇ ਪਰ ਘਰ ਜਾ ਕੇ ਪਾਪ ਕਮਾਉਣ ਲੱਗ ਪਿਆ ਅਤੇ ਅਜਾਮਲ ਪਾਪੀ ਕਹਿਲਾਇਆ। ਨਰਕ ਘੋਰ ਬਣੀ ਜ਼ਿੰਦਗੀ ਕਿਸੇ ਕਮਾਈ ਵਾਲੇ ਦੇ ਬਚਨਾਂ ਨਾਲ ਮੁੜ ਪਵਿੱਤਰ ਹੋ ਰੱਬ ਦੇ ਘਰ ਦੀ ਪਾਂਧੀ ਬਣੀ। ਦੂਜੇ ਪਾਸੇ ਇੱਕ ਅਜਿਹੀ ਇਸਤਰੀ ਦਾ ਵੀ ਜ਼ਿਕਰ ਨਾਲ ਹੀ ਨੌਵੇਂ ਪਾਤਸ਼ਾਹ ਨੇ ਕਰ ਦਿੱਤਾ, ਜਿਸ ਦੀ ਦਹਿਲੀਜ਼ ਵੀ ਪਰ ਪੁਰਖਾਂ ਦੀ ਆਮਦ ਨੇ ਅਜਿਹੀ ਮੈਲੀ ਕੀਤੀ ਕਿ ਇਸ ਦੀ ਵੀ ਗਿਣਤੀ ਪਾਪਣਾਂ ਵਿੱਚ ਹੁੰਦੀ ਸੀ, ਪਰ ਮੁੜ ਚੰਗੇ ਆਚਰਣ ਨੇ ਧਰਮੀ ਪੁਰਖਾਂ ਦੀ ਕਤਾਰ ਵਿੱਚ ਖੜ੍ਹੀ ਕਰ ਦਿੱਤਾ। ਅੰਮ੍ਰਿਤ ਬਾਣੀ ਦੇ ਇੱਕ ਹਜ਼ਾਰ ਅੱਠ ਨੰਬਰ ਪੰਨੇ ਦੇ ਉੱਤੇ ਬਚਨ ਨੇ, ਹਰ ਕੋ ਨਾਮ ਸਦਾ ਸੁਖਦਾਈ, ਜਾਂ ਕੋ ਸਿਮਰ ਅਜਾਮਲ ਉਧਰਿਓ, ਗਨ ਕਾਹੂ ਗਤ ਪਾਈ। ਸੋ ਸਿੱਖ ਧਰਮ ਅੰਦਰ ਵਿਆਹ ਦੀ ਸਿੱਖਿਆ ਦੇ ਨਾਲ ਨਾਲ ਬੱਚੀ ਨੂੰ ਸਾਰੀ ਜ਼ਿੰਦਗੀ ਚੰਗਾ ਨਿਰਵਾਹ ਕਰਨ ਦੀ ਜਾਚ ਸਿਖਾਉਂਦਿਆਂ ਪਤੀਬਰਤਾ ਧਰਮ ਦੀ ਪਾਲਣਾ ਤੇ ਬਹੁਤ ਜ਼ੋਰ ਦਿੱਤਾ ਹੈ। ਪਤੀਬਰਤਾ ਧਰਮ ਹੀ ਮਾਪਿਆਂ ਦਾ ਮੁਖ ਉਜਲਾ ਕਰਦਾ ਹੈ, ਸਹੁਰੇ ਘਰ ਦਾ ਮਾਣ ਬਣਦਾ ਹੈ, ਚੰਗੀ ਔਲਾਦ ਦਾ ਆਦਰਸ਼ ਬਣਦਾ ਹੈ, ਚੰਗੇ ਸਮਾਜ ਅੰਦਰ ਇੱਜ਼ਤ ਦਾ ਕੱਪੜਾ ਬਣਦਾ ਹੈ। ਸਿੱਖ ਇਤਿਹਾਸ ਜਿੱਥੇ ਹੋਰ ਮਨੁੱਖਤਾ ਲਈ ਕੁਰਬਾਨ ਹੋਏ ਸਿੱਖ ਵੀਰ ਬਹਾਦਰਾਂ ਦੇ ਕਿੱਸੇ ਬੜੇ ਮਾਣ ਨਾਲ ਆਪਣੀ ਹਿੱਕ ਤੇ ਲਿਖਵਾ ਕੇ ਦੁਨੀਆ ਦੇ ਇਤਿਹਾਸ ਤੋਂ ਅਮੀਰ ਇਤਿਹਾਸ ਨਜ਼ਰ ਆਉਂਦਾ ਹੈ, ਉੱਥੇ ਅਨੇਕਾਂ ਹੀ ਸੁਹਾਗਵੰਤੀਆਂ ਦੇ ਸੁਹਾਗ ਨੂੰ ਬਚਾਉਣ ਲਈ ਸ਼ਹੀਦ ਹੋਏ ਸਿੱਖ ਸੂਰਮੇ ਸ਼ਹੀਦ ਹੋਏ ਇਤਿਹਾਸਕ ਪੰਨਿਆਂ ਵਿੱਚੋਂ ਨਜ਼ਰ ਆਉਂਦੇ ਹਨ, ਕਿਉਂਕਿ ਸਿੱਖ ਧਰਮ ਅੰਦਰ ਹਰ ਮਨੁੱਖਤਾ ਦੇ ਉਸ ਕੀਮਤੀ ਅਸੂਲ ਖਾਤਰ ਆਪਣੀ ਜਾਨ ਤੇ ਵੀ ਖੇਡ ਕੇ ਰਾਖੀ ਕੀਤੀ ਹੈ, ਜਿਸ ਨਾਲ ਧਰਤੀ ਦੇ ਵਸਦੇ ਲੋਕਾਂ ਨੂੰ ਇਹ ਧਰਤੀ ਬੇਗਮਪੁਰਾ ਸ਼ਹਿਰ ਕੋ ਨਾਉ ਦਾ ਪ੍ਰਤੱਖ ਰਾਜ ਦਿਸੇ। ਪਤੀਬਰਤਾ ਧਰਮ ਦੀ ਕੀਮਤ ਪ੍ਰਗਟ ਕਰਦਿਆਂ ਇੱਥੋਂ ਤੱਕ ਕਹਿ ਸਕਦੇ ਹਾਂ ਕਿ ਜਿੱਥੇ ਜਵਾਨੀ ਪਹਿਰੇ ਵਿੱਚ ਇੱਕ ਨੌਜਵਾਨ ਕਿਸੇ ਜੋਸ਼ ਵਿੱਚ ਅੰਨ੍ਹਾ ਹੋ ਕੇ ਜ਼ਿੰਦਗੀਆਂ ਬਰਬਾਦ ਕਰਦਾ ਹੈ, ਉੱਥੇ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਲਖਤੇ ਜਿਗਰ ਜੇਠੇ ਪੁੱਤਰ ਬਾਬਾ ਅਜੀਤ ਸਿੰਘ ਜੀ ਦੀ ਮਿਸਾਲ ਅੱਜ ਕਿੰਨਾ ਚੰਗਾ ਮਾਰਗਦਰਸ਼ਨ ਕਰਦੀ ਹੈ ਕਿ ਨੌਜਵਾਨਾਂ, ਹੇ ਗੁਰੂ ਕੇ ਸਿੱਖਾ, ਤੇਰੀ ਜਵਾਨੀ ਪਤੀਬਰਤਾ ਧਰਮ ਉਜਾੜਨ ਲਈ ਨਹੀਂ, ਬਲਕਿ ਉਸ ਦੀ ਰਾਖੀ ਕਰਨ ਲਈ ਚਾਹੀਦੀ ਹੈ। ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਐਸੀਆਂ ਸਾਨੂੰ ਮਹਾਨ ਸਿੱਖਿਆਵਾਂ ਬਖਸ਼ਿਸ਼ ਕੀਤੀਆਂ, ਜਿੱਥੇ ਸਤਿਗੁਰੂ ਜੀ ਨੇ ਪੁਰਸ਼ਾਂ ਨੂੰ ਉੱਚੇ ਸੁੱਚੇ ਆਚਰਣ ਵਿੱਚ ਰਹਿਣ ਦੇ ਅਤੇ ਹੋਰ ਅਨੇਕਾਂ ਗੁਣ ਬਖਸ਼ਿਸ਼ ਕੀਤੇ, ਉੱਥੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਧੀਆਂ, ਭੈਣਾਂ, ਬੀਬੀਆਂ ਨੂੰ ਵੀ ਉੱਚੇ ਸੁੱਚੇ ਆਚਰਣ ਦਾ, ਸ਼ਿੰਗਾਰ ਕਰਨ ਦਾ ਅਤੇ ਹਿਰਦੇ ਦੇ ਅੰਦਰ ਸੱਚ, ਅੰਦਰ ਸੱਚ, ਮੁਖ ਉਜਲਾ, ਇਹ ਜਿਹੇ ਸ਼ੁਭ ਗੁਣ ਤੇ ਪਤੀ ਨਾਲ ਸੱਚਾ ਪਿਆਰ, ਐਸੀਆਂ ਮਹਾਰਾਜ ਨੇ ਸਿੱਖਿਆਵਾਂ ਸਾਡੀ ਝੋਲੀ ਦੇ ਅੰਦਰ ਪਾਈਆਂ। ਅੱਜ ਦੇ ਵਕਤ ਇਤਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਫਤਿਹ ਪ੍ਰਵਾਨੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।